ਅਜੂਨੀ ਸੈਭੰ ਗੁਰ ਪ੍ਰਸਾਦ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਧੰਨ ਵਾਹਿਗੁਰੂ ਸਾਹਿਬ ਜੀ। ਸ਼ਲੋਕ। ਬਿਨੋ ਸੁਨੋ ਤੁਮ ਪਾਰ ਬ੍ਰਹਮ, ਦੀਨ ਦਿਆਲ ਗੋਪਾਲ। ਸੁਖ ਸੰਪੈ ਬਹੁ ਭੋਗ ਰਸ, ਨਾਨਕ ਸਾਦਰ ਵਾਲ। ਪੌੜੀ। ਬਬਾ ਬ੍ਰਹਮ ਜਾਣਤ ਤੇ ਬ੍ਰਹਮਾ, ਬੈਸਨੋ ਤੇ ਗੁਰਮੁਖ ਸੁਚ ਧਰਮਾ। ਬੀਰਾ ਆਪਨ ਬੁਰਾ ਮਿਟਾਵੈ, ਤਾਹੂ ਬੁਰਾ ਨਿਕਟ ਨਹੀਂ ਆਵੈ। ਬਾਂਧਿਓ ਆਪਨ ਹਉ ਬੰਦਾ, ਦੋਸ਼ ਦੇਤ ਆਗੇ ਕੋ ਅੰਧਾ। ਬਾਤ ਚੀਤ ਸਭ ਰਹੀ ਸਿਆਣਪ, ਜਿਸੇ ਜਨਾਵੋ ਸੋ ਜਾਣੈ ਨਾਨਕ। ਬਾਤ ਚੀਤ ਸਭ ਰਹੀ ਸਿਆਣਪ, ਜਿਸੇ ਜਨਾਵੋ ਸੋ ਜਾਣੈ ਨਾਨਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ ਜੁਗੋ ਜੁਗ ਅਟਲ, ਅਲਤ ਪਲਤ ਦੇ ਸਵਾਰਨਹਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਪਾਰ ਬਖਸ਼ਿਸ਼ ਕਰਕੇ ਆਪਾਂ ਨੂੰ ਇੱਥੇ ਗੁਰਦੁਆਰਾ ਸਾਹਿਬ ਦੇ ਲੜੀਵਾਰ ਵਿਚਾਰ ਬਖਸ਼ ਰਹੇ ਆ। ਉਹਦੇ ਤਹਿਤ ਬਾਵਨ ਅੱਖਰੀ ਦੀ ਇਹ ਉਨਤਾਲੀਵੀਂ ਪੌੜੀ ਹੈਗੀ ਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਕ ਦੋ ਸੌ ਅਠਵੰਜਾ ਤੇ ਸੁਭਾਇਮਾਨ ਆ। ਸ਼ਲੋਕ ਚ ਗੁਰੂ ਪਾਤਸ਼ਾਹ ਕਹਿੰਦੇ ਕਿ ਬਿਨੋ ਸੁਨੋ ਤੁਮ ਪਾਰ ਬ੍ਰਹਮ ਦੀਨ ਦਿਆਲ ਗੋਪਾਲ। ਕਿ ਵਾਹਿਗੁਰੂ ਜੀ ਬੇਨਤੀ ਸੁਣੋ ਮੇਰੀ, ਤੁਸੀਂ ਵਾਹਿਗੁਰੂ ਕਿਰਪਾ ਕਰਕੇ ਪਾਰ ਬ੍ਰਹਮ ਵਾਹਿਗੁਰੂ, ਦੀਨਾਂ ਤੇ ਦਇਆ ਕਰਨ ਵਾਲੇ ਵਾਹਿਗੁਰੂ, ਧਰਤੀ ਦੇ ਪਾਲਣਹਾਰ ਵਾਹਿਗੁਰੂ, ਕਿਰਪਾ ਕਰਕੇ ਮੇਰੀ ਵੀ ਬੇਨਤੀ ਸੁਣੋ। ਸੁਖ ਸੰਪੈ ਬਹੁ ਭੋਗ ਰਸ, ਨਾਨਕ ਸਾਦਰ ਵਾਲ। ਕਿ ਕਿਰਪਾ ਕਰਕੇ ਮੈਨੂੰ ਸੰਗਤ ਦੇ ਚਰਨ ਦੀ ਚਰਨਾਂ ਦੀ ਧੂੜ ਬਖਸ਼ੋ, ਇਹੀ ਮੇਰੇ ਅਤੇ ਸਾਰੇ ਸੁੱਖ ਸੰਪਤਾ, ਸਾਰੇ ਪਦਾਰਥਾਂ ਦੇ ਭੋਗ ਆ ਔਰ ਸਭ ਕੁਛ ਆ। ਮੈਨੂੰ ਚਰਨ ਧੂੜ ਬਖਸ਼ੋ, ਚਰਨ ਧੂੜ ਚ ਮੈਨੂੰ ਆਨੰਦ ਬਖਸ਼ੋ, ਆਪਣੇ ਨਾਲ ਨੇੜਤਾ ਬਖਸ਼ੋ। ਚਰਨ ਧੂੜ ਚ ਜੇ ਕਿਤੇ ਆਨੰਦ ਆ ਜਾਏ ਨਾ, ਉਹ ਹੈ ਵੀ ਇਹੋ ਜਿਹਾ ਕਿ ਬਾਕੀ ਸਾਰਾ ਕੁਛ ਫਿਰ ਵੈਸੇ ਛੁੱਟ ਜਾਂਦਾ। ਜਿੰਨਾ ਵੀ ਸੁੱਖ ਸੰਪਤ ਬਹੁ ਭੋਗ ਰਸ, ਤੇ ਜਿੰਨੇ ਅਨੇਕਾਂ ਸੁੱਖਾਂ ਧਨ ਪਦਾਰਥ ਤੇ ਰਸਾਂ ਦੇ ਭੋਗ ਦੇ ਬਰਾਬਰ ਉਹ ਆਨੰਦ ਮੈਨੂੰ ਜਾਪੇ ਸੰਗਤ 'ਚ, ਸੰਗਤ ਦੇ ਜੋੜਿਆਂ 'ਚ ਬੈਠ ਕੇ ਮੈਨੂੰ ਏਦਾਂ ਦਾ ਆਨੰਦ ਆ ਜਾਏ। ਮੇਰੇ ਤੇ ਇਹੋ ਜਿਹੀ ਬਖਸ਼ਿਸ਼ ਕਰੋ ਵਾਹਿਗੁਰੂ ਕਿਰਪਾ ਕਰਕੇ। ਪੌੜੀ। ਬੱਬਾ ਬ੍ਰਹਮ ਜਾਣਤ ਤੇ ਬ੍ਰਹਮਾ। ਕਹਿੰਦੇ ਅਸਲੀ ਬ੍ਰਾਹਮਣ ਉਹ ਹੈਗੇ ਆ ਜਿਹੜੇ ਵਾਹਿਗੁਰੂ ਨੂੰ ਜਾਣਦੇ ਆ, ਕਿਉਂਕਿ ਆਪਾਂ ਨੂੰ ਪਤਾ ਕਿ ਇੱਥੇ ਜਿਹੜਾ ਹਿੰਦੁਸਤਾਨ 'ਚ ਜਿਹੜਾ ਸਿਸਟਮ ਆ ਸ਼ੁਰੂ ਤੋਂ ਪੰਡਤ ਦਾ ਬਣਾਇਆ ਹੋਇਆ, ਜਿਹਦੇ ਅਨੁਸਾਰ ਬ੍ਰਾਹਮਣ ਇੱਕ ਉਹਨੇ ਜਾਤ ਪਾਤ 'ਚ ਵੰਡ ਕੇ ਤੇ ਆਪਣੇ ਆਪ ਨੂੰ ਸਭ ਤੋਂ ਉੱਪਰ ਰੱਖ ਕੇ, ਔਰ ਉਹ ਜਿਵੇਂ ਸਮਝਦਾ ਹੈ ਕਿ ਸਿਰਫ ਮੈਂ ਹੀ ਬਸ ਰੱਬ ਆ ਧਰਤੀ ਦੇ ਉਤਰਿਆ, ਬਾਕੀ ਨੂੰ ਤੇ ਬੰਦੇ ਨੂੰ ਬੰਦਾ ਹੀ ਨਹੀਂ ਸਮਝਦਾ। ਸੋ ਗੁਰੂ ਪਾਤਸ਼ਾਹ ਨੇ ਗੱਲ ਕੀਤੀ ਕਿ ਨਹੀਂ, ਬ੍ਰਾਹਮਣ ਉਹ ਆ ਜਿਹੜੇ ਵਾਹਿਗੁਰੂ ਨੂੰ ਜਾਣਦਾ, ਉਹੀ ਬ੍ਰਾਹਮਣ ਆ। ਕੋਈ ਇਹ ਜਾਤ ਪਾਤ ਕਰਕੇ ਕੋਈ ਉੱਚਾ ਨੀਵਾਂ ਨਹੀਂ ਹੈਗਾ। ਉਹ ਸਿਰਫ ਕੋਈ ਬ੍ਰਾਹਮਣਾਂ ਦੇ ਘਰ ਜੰਮ ਪਿਆ ਤੇ ਉਹ ਬ੍ਰਾਹਮਣ ਨਹੀਂ ਹੈਗਾ। ਜੇ ਤੇ ਕੋਈ ਵਾਹਿਗੁਰੂ ਨੂੰ ਜਾਣਦਾ ਆ ਤਾਂ ਉਹ ਬ੍ਰਾਹਮਣ, ਜਿਹੜਾ ਬ੍ਰਹਮ ਨੂੰ ਜਾਣਦਾ ਆ ਉਹਨੂੰ ਬ੍ਰਾਹਮਣ ਕਿਹਾ ਜਾ ਸਕਦਾ। ਵੈਸ਼ਨੋ ਤੇ ਗੁਰਮੁਖ ਸੁਚ ਧਰਮਾ, ਉਹ ਅਸਲ ਵੈਸ਼ਨੋ ਆ ਜਿਹੜੇ ਗੁਰੂ ਪਾਤਸ਼ਾਹ ਦੀ ਸ਼ਰਨ ਪੈ ਕੇ ਆਤਮਿਕ ਪਵਿੱਤਰਤਾ ਨੂੰ ਦੇ ਫਰਜ਼ ਨੂੰ ਪਛਾਣਦੇ ਆ, ਮਤਲਬ ਜਿਹੜੇ ਰਹਿਤ ਵਿੱਚ ਪਰਪੱਕ ਆ, ਅਸਲੀ ਵੈਸ਼ਨੋ ਉਹ ਹੈਗੇ ਆ। ਵੈਸ਼ਨਵ ਮਾਤਾ ਮਤਲਬ ਜਿਵੇਂ ਇਹ ਵੀ ਹਿੰਦੂਇਜ਼ਮ ਦੇ ਵਿੱਚ ਹੀ ਆਉਂਦਾ, ਸੋ ਉਹਦੇ ਵਿੱਚ ਉਹਦੇ ਅਨੁਸਾਰ ਬੜਾ ਕਰਮਕਾਂਡ ਬਹੁਤ ਕਰਦੇ ਲੋਕ, ਮਤਲਬ ਆਪਣੇ ਆਪ ਨੂੰ ਵੈਸ਼ਨਵ ਸਾਧ ਅਖਵਾਉਣ ਵਾਲੇ। ਗੁਰੂ ਸਾਹਿਬ ਨੂੰ ਵੀ ਇੱਦਾਂ ਦੇ ਕਈ ਪੰਡਤ ਮਿਲੇ ਜਿਹੜੇ ਵੈਸ਼ਨਵ ਸਾਧ ਆਪਣੇ ਆਪ ਨੂੰ ਅਖਵਾਉਂਦੇ ਹੈ, ਔਰ ਉਹਨਾਂ ਦੇ ਅੰਦਰ ਉਹ ਜਿਹੜਾ ਇੱਕ ਬਹਿਸ, ਵਾਦ ਵਿਵਾਦ, ਧਾਰਮਿਕ ਬਹਿਸ ਕਰਨ ਦਾ ਬੜਾ ਉਹਨਾਂ ਦੇ ਅੰਦਰ ਉਹ ਇੱਕ ਹੁੰਦਾ ਇੱਦਾਂ ਹੀ। ਪਰ ਗੁਰੂ ਪਾਤਸ਼ਾਹ ਕਹਿੰਦੇ ਕਿ ਵੈਸ਼ਨੋ ਤੇ ਉਹ ਆ ਜਿਹੜਾ ਗੁਰੂ ਸਾਹਿਬ ਨਾਲ ਜੁੜ ਗਿਆ, ਰਹਿਤ ਵਿੱਚ ਪਰਪੱਕ ਹੋ ਗਿਆ। ਜਿਹੜਾ ਜਿਵੇਂ ਸੁਖਮਨੀ ਸਾਹਿਬ ਦੇ ਵਿੱਚ ਵੀ ਇਹਨਾਂ ਦੀ ਗੱਲ ਕੀਤੀ ਹੈ, ਭਗਉਤੀ ਦੀ, ਵੈਸ਼ਨੋ ਦੀ, ਸਾਰਿਆਂ ਦੀ, ਬ੍ਰਾਹਮਣ ਦੀ। ਵੈਸ਼ਨੋ ਸੋ ਜਿਸ ਉੱਪਰ ਸੋ ਪ੍ਰਸੰਨ, ਬਿਸਨ ਕੀ ਮਾਇਆ ਤੇ ਹੋਏ ਭਿੰਨ, ਕਰਮ ਕਰਤ ਹੋਵੇ ਨੇਕ ਕਰਮ, ਤਿਸ ਵੈਸ਼ਨੋ ਕਾ ਨਿਰਮਲ ਧਰਮ। ਕਾਹੂ ਫਲ ਕੀ ਇੱਛਾ ਨਹੀਂ ਬਾਸ਼ੈ, ਕੇਵਲ ਭਗਤ ਕੀਰਤਨ ਸੰਗ ਰਾਚੈ, ਮਨ ਤਨ ਅੰਤਰ ਸਿਮਰਨ ਗੋਪਾਲ, ਸਭ ਉੱਪਰ ਹੋਵਤ ਕਿਰਪਾਲ। ਕਹਿੰਦੇ ਉਹੀ ਵੈਸ਼ਨੋ ਆ ਜਿਹਦੇ ਉੱਤੇ ਵਾਹਿਗੁਰੂ ਬਹੁਤ ਖੁਸ਼ ਆ, ਤੇ ਜਿਹਤੇ ਵਾਹਿਗੁਰੂ ਖੁਸ਼ ਹੁੰਦਾ ਆਪਾਂ ਨੂੰ ਪਤਾ ਕਹਿ ਨਾਨਕ ਜਿਸ ਨੂੰ ਆਪ ਤੁਠਾ ਤਿਨ ਅੰਮ੍ਰਿਤ ਗੁਰ ਤੇ ਪਾਇਆ। ਉਹ ਗੁਰੂ ਸਾਹਿਬ ਕੋਲੋਂ ਅੰਮ੍ਰਿਤ ਦੀ ਦਾਤ ਲੈ ਲੈਂਦਾ, ਜਿੱਥੇ ਵਾਹਿਗੁਰੂ ਬਹੁਤ ਖੁਸ਼ ਹੁੰਦਾ ਤੇ ਗੁਰੂ ਸਾਹਿਬ ਅੱਗੇ ਉਹਨੂੰ ਰਹਿਤ ਕੁਰਹਿਤ ਸਮਝਾ ਦਿੰਦੇ ਆ, ਵਾਹਿਗੁਰੂ ਨਾਲ ਜੋੜ ਦਿੰਦੇ ਆ। ਉਹੀ ਵੈਸ਼ਨੋ ਆ, ਕਹਿੰਦੇ ਵੈਸ਼ਨੋ ਤੇ ਗੁਰਮੁਖ ਸੁਚ ਧਰਮਾ। ਵੈਸ਼ਨੋ ਉਹ ਆ ਜਿਹੜੇ ਗੁਰਮੁਖ ਹੋ ਗਏ, ਜਿਹੜੇ ਰਹਿਤ ਵਿੱਚ ਪਰਪੱਕ ਹੋ ਗਏ। ਬੀਰਾ ਆਪਣਾ ਬੁਰਾ ਮਿਟਾਵੇ। ਬੀਰਾ ਹੁੰਦਾ ਸੂਰਮਾ। ਸੂਰਮਾ ਉਹ ਆ ਕਹਿੰਦਾ ਜਿਹੜਾ ਆਪਣੇ ਅੰਦਰੋਂ ਬੁਰਾ ਪਾਖਾ, ਜਿਹੜਾ ਨੈਗੇਟਿਵ ਪਾਖਾ ਨੂੰ ਖਤਮ ਕਰ ਦੇਵੇ, ਆਪਣੇ ਵਿਕਾਰਾਂ ਤੇ ਜਿੱਤ ਪਾ ਲਏ, ਵਿਕਾਰਾਂ ਤੋਂ ਰਹਿਤ ਹੋ ਜਾਏ, ਆਪਣੇ ਅੰਦਰੋਂ ਸਾਰਾ ਜਿਹੜਾ ਕੂੜਾ ਹੈ ਨਾ ਖਤਮ ਕਰ ਦੇਵੇ, ਉਹੀ ਬਹਾਦਰ ਆ। ਤਾਹੂ ਬੁਰਾ ਨਿਕਟ ਨਹੀਂ ਆਵੇ। ਸੋ ਉਹਦੇ ਲਾਗੇ ਨੇੜੇ ਤੇੜੇ ਵੀ ਬੁਰਾਈ ਨਾ ਹੋਵੇ, ਉਹਦੇ ਅੰਦਰ ਬਿਲਕੁਲ ਬੁਰਾਈ ਨਾ ਹੋਵੇ। ਉਹ ਸਿਰਫ ਸਿਮਰਨ ਨਾਲ ਹੀ ਹੋ ਸਕਦਾ। ਬਹੁਤ ਜ਼ਿਆਦਾ ਸਿਮਰਨ ਚਾਹੀਦਾ, ਬਹੁਤ ਜ਼ਿਆਦਾ, ਚੌਵੀ ਘੰਟੇ ਦਾ ਸਿਮਰਨ ਚਾਹੀਦਾ, ਨਾਲ ਬਾਣੀ ਦੀ ਵਿਚਾਰ, ਸੰਗਤ, ਚਰਨ ਧੂੜ, ਫਿਰ ਜਾ ਕੇ ਇਹ ਸਭ ਹੋ ਸਕਦਾ ਹੈ ਜੋ ਗੁਰੂ ਸਾਹਿਬ ਕਹਿ ਰਹੇ। ਬੀਰਾ ਆਪਨ ਬੁਰਾ ਮਿਟਾਵੇ, ਤਾਂ ਉਹ ਬੁਰਾ ਨਿਕਟ ਨਹੀਂ ਆਵੇ। ਉਹਦੇ ਨੇੜੇ ਵੀ ਨਹੀਂ ਆਉਂਦਾ ਬੁਰਾ, ਜਿਹੜਾ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਲੈ ਕੇ ਆਪਣੇ ਅੰਦਰੋਂ ਸਾਰੀ ਨੈਗੇਟਿਵਿਟੀ ਖਤਮ ਕਰ ਦਿੰਦਾ ਹੈ। ਖੇਡ ਤੇ ਬੜੀ ਦੂਰ ਆ, ਬਹੁਤ ਔਖਾ ਆ ਕੰਮ, ਪਰ ਗੁਰੂ ਸਾਹਿਬ ਦੀ ਬਖਸ਼ਿਸ਼ ਦੇ ਨਾਲ ਹੋ ਸਕਦਾ ਹੈ। ਗੁਰੂ ਸਾਹਿਬ ਦੀ ਕਿਰਪਾ ਲੈ ਕੇ ਸਿਮਰਨ ਕਰਦਾ ਹੀ ਰਹੇ ਤੇ ਫਿਰ ਉਹ ਜੁੜ ਸਕਦਾ ਹੈ ਵਾਹਿਗੁਰੂ ਦੇ ਨਾਲ। ਜੇ ਅੰਦਰੋਂ ਹੀ ਬੁਰਾ ਖਤਮ ਹੋ ਜਾਏ ਫਿਰ ਤਾਂ ਗੁਰੂ ਨਾਨਕ ਹੀ ਆ ਕਿ ਅੰਦਰੋਂ ਸਾਰਾ ਕੂੜਾ ਖਤਮ ਹੋ ਜਾਏ, ਨੈਗੇਟਿਵਿਟੀ ਖਤਮ ਹੋ ਜਾਏ, ਨੈਗੇਟਿਵ ਸੋਚ ਹੀ ਖਤਮ ਹੋ ਜਾਏ, ਫਿਰ ਤੇ ਆਪੇ ਨਿਰਮਲ ਹੋ ਗਿਆ, ਵਾਹਿਗੁਰੂ ਵਰਗਾ ਹੋ ਗਿਆ, ਪਵਿੱਤਰ ਹੋ ਗਿਆ, ਬਣ ਗਿਆ ਵਾਹਿਗੁਰੂ। ਪਰ ਉਹ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਨਾਲ ਹੀ ਹੁੰਦਾ ਹੈ, ਗੱਲਾਂ ਨਾਲ ਨਹੀਂ ਹੁੰਦਾ। ਬਾਂਧਿਓ ਆਪਨ ਹਉ ਹਉ ਬੰਧਾ, ਕਹਿੰਦੇ ਪਰ ਜੀਵ ਬਸ ਹਉ ਹਉ ਕਰਕੇ ਆਪਣਾ ਆਪੇ ਭਾਵ ਦਾ ਕਰਕੇ ਸਗੋਂ ਹੋਰ ਬੰਧਨਾਂ ਵਿੱਚ ਬੱਝਦਾ ਆ। ਬੱਝਦਾ ਜੀਵ ਆਪਣਾ ਕਰਕੇ, ਆਪਣੀ ਹਉਮੈ ਦਾ ਕਰਕੇ ਹੀ ਆ। ਮਤਲਬ ਜਿੰਨੇ ਵੀ ਕਰਮ ਕਰਦਾ ਨਾ ਜੀਵ, ਆਪਣੀ ਹਉਮੈ ਦਾ ਕਰਕੇ ਕਰਦਾ ਆ। ਜਿੰਨੇ ਵੀ ਕਰਮ ਕਾਂਡ ਜਾਂ ਜਿੰਨੇ ਵੀ ਕਰਮ ਕਰਦਾ ਆ, ਪਰ ਜਿੰਨੇ ਕਰਮ ਕਾਂਡ ਕਰਦਾ ਆ ਓਨਾ ਹੀ ਉਹ ਫਸਦਾ ਆ, ਓਨਾ ਹੀ ਹੋਰ ਜ਼ਿਆਦਾ ਫਸਦਾ ਆ। ਸਿਰਫ ਇੱਕ ਸਿਮਰਨ ਆ, ਵਾਹਿਗੁਰੂ ਦਾ ਸਿਮਰਨ ਆ, ਜਿਹਦੇ ਨਾਲ ਸਿਰਫ ਛੁੱਟਦਾ ਆ। ਛੁੱਟੂਗਾ ਤੇ ਚਰਨ ਧੂੜ ਨਾਲ, ਵਾਹਿਗੁਰੂ ਸਿਮਰਨ ਨਾਲ, ਗੁਰਬਾਣੀ ਦੀ ਵਿਚਾਰ ਨਾਲ, ਸੰਗਤ ਕਰਨ ਨਾਲ। ਨਹੀਂ ਤੇ ਹੋਰ ਜਿੰਨੇ ਵੀ ਕਰਮ ਕਾਂਡ ਕਰੂਗਾ, ਕਰਮ ਧਰਮ ਜਿੰਨੇ ਵੀ ਕਰੂਗਾ, ਬਸ ਉਹਦੇ ਵਿੱਚ ਵੱਜਦਾ ਹੀ ਆ। ਬਾਂਧਿਓ ਆਪਣਾ ਹਉ ਹਉ ਬੰਧਾ, ਹਉ ਹਉ ਦਾ ਕਰਕੇ ਉਹ ਵਿਚਾਰਾ ਹੋਰ ਬੰਧਨਾਂ ਦੇ ਵਿੱਚ ਵੱਜਦਾ ਚਲਾ ਜਾਂਦਾ ਆ। ਦੋਸ਼ ਦੇ ਆਗੇ ਕੁੰਦਾ ਤੇ ਦੋਸ਼ ਗਾਂਹ ਹੋਰਨਾਂ ਨੂੰ ਦਿੰਦਾ ਆ।
ਹਮੇਸ਼ਾ ਹੀ ਐਵੇਂ ਹੁੰਦਾ ਆ, ਹਰ ਜੀਵ ਆ ਜਿਹੜਾ ਜਦੋਂ ਬੱਝਦਾ ਆ ਜਾਂ ਕੁਛ ਕਰਦਾ ਆ, ਉਹ ਦੋਸ਼ ਆਪਣੇ ਆਪ ਨੂੰ ਨਹੀਂ ਦਿੰਦਾ ਕਿ ਮੈਂ ਗਲਤ ਹਾਂ ਜਾਂ ਮੈਂ ਗਲਤ ਕੀਤਾ। ਗਾਂਹ ਹੋਰਨਾਂ ਨੂੰ ਦੋਸ਼ ਦਊਗਾ ਕਿ ਮੈਨੂੰ ਫਲਾਣੇ ਬੰਦੇ ਨੇ ਏਦਾਂ ਕਿਹਾ, ਮੈਂ ਤਾਂ ਉਹਦੇ ਨਾਲ ਲੜਿਆ ਆ, ਮੈਨੂੰ ਏਦਾਂ ਹੋਇਆ। ਮਤਲਬ ਦੋਸ਼ ਹੋਰਨਾਂ ਦੇ ਸਿਰ ਉਹ ਥੱਪਦਾ ਆ, ਆਪਣਾ ਆਪਣੀ ਗਲਤੀ ਕੋਈ ਮੰਨ ਕੇ ਰਾਜੀ ਨਹੀਂ ਹੈਗਾ। ਪਰ ਜਿਹੜੀ ਖੇਡ ਆ ਵਾਹਿਗੁਰੂ ਦੀ, ਹੁਣ ਗੁਰੂ ਸਾਹਿਬ ਕਹਿੰਦੇ ਕਿ ਜਿਹੜਾ ਵੀ ਫਸਦਾ ਆ, ਜਿਹੜਾ ਵੀ ਆਹ ਹੋਂ ਹੋਂ ਕਰਕੇ ਤਾਂ ਸਾਰੇ ਜਿੰਨੇ ਕਰਮ ਕਾਂਡ ਲੋਕੀ ਕਰਦੇ ਆ, ਤੇ ਜਿੰਨਾ ਵੀ ਉਹਦੇ ਉਹਨਾਂ ਦੇ ਅੰਦਰ ਇੱਕ ਹਉਮੈ ਆ ਜਿਹੜੀ ਸਾਰੇ ਵਿਕਾਰਾਂ ਦੀ ਜੜ੍ਹ ਆ, ਹਉਮੈ ਸਾਰੇ ਵਿਕਾਰਾਂ ਦੀ ਜੜ੍ਹ ਆ। ਤੇ ਦੂਜੇ ਪਾਸੇ ਜੇ ਹਉਮੈ ਖਤਮ ਹੋ ਜਾਏ ਤਾਂ ਸਾਰੇ ਵਿਕਾਰ ਆਪੇ ਖਤਮ ਹੋ ਜਾਣੇ ਆ। ਤੇ ਹਉਮੈ ਦਾ ਕਰਕੇ ਵਿਕਾਰ ਅੱਗੇ ਦੇ ਤਾਂ ਹੀ ਜੀਵ ਬੱਝਦਾ ਆ, ਤਾਂ ਹੀ ਫਸਦਾ ਆ, ਤਾਂ ਹੀ ਕਰਮ ਕਰਦਾ ਆ। ਤੇ ਉਹ ਭਾਵੇਂ ਕੋਈ ਕਿੰਨਾ ਵੀ ਦੁਖੀ ਆ ਜਾਂ ਕਿੰਨਾ ਵੀ ਫਸਿਆ ਹੋਇਆ ਆ, ਭਾਵੇਂ ਉਹ ਲੱਖ ਦੋਸ਼ ਦੇਵੇ ਕਿਸੇ ਨੂੰ ਕਿ ਮੈਨੂੰ ਉਹਨੇ ਫਸਾ ਦਿੱਤਾ, ਫਸਿਆ ਆਪਣੇ ਕਰਮਾਂ ਕਰਕੇ ਹੀ ਆ। ਕੋਈ ਜਿੱਥੇ ਵੀ ਫਸਿਆ ਨਾ, ਗੁਰੂ ਪਾਤਸ਼ਾਹ ਨੇ ਬੜਾ ਕਲੀਅਰ ਲਿਖਿਆ, ਦੱਦੇ ਦੋਸ਼ ਨਾ ਦਿਉ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਤਾ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਹਿੰਦੇ ਕਿਸੇ ਨੂੰ ਦੋਸ਼ ਨਹੀਂ ਦੇਣਾ ਚਾਹੀਦਾ, ਦੋਸ਼ ਆਪਣੇ ਕਰਮਾਂ ਦਾ ਹੀ ਹੁੰਦਾ। ਜੋ ਕੋਈ ਕਰਦਾ ਹੈ, ਜੋ ਮੈਂ ਕੀਤਾ ਉਹੀ ਮੈਂ ਪਾਇਆ, ਕਿਸੇ ਨੂੰ ਮੈਂ ਦੋਸ਼ ਕਿਉਂ ਦਿਆਂ? ਪਰ ਇਹ, ਇਹ ਗੱਲ ਵੀ ਕਰਮਾਂ ਦੀ ਫਿਲਾਸਫੀ ਸਮਝ ਆਊ ਤੇ ਫੇਰ ਹੀ ਪਤਾ ਲੱਗੂ। ਜਦੋਂ ਜਿਉਂ-ਜਿਉਂ ਬੰਦਾ ਜੁੜਦਾ ਆ ਗੁਰੂ ਸਾਹਿਬ ਦੇ ਨਾਲ, ਬਾਣੀ ਦੇ ਨਾਲ, ਸਹਿਜੇ ਸਹਿਜੇ ਹੌਲੀ ਹੌਲੀ ਗਿਆਨ ਹੁੰਦਾ ਆ, ਉਹ ਫਿਰ ਹੌਲੀ ਹੌਲੀ ਆਪਣੇ ਵੱਲ ਫੋਕਸ ਹੁੰਦਾ ਆ। ਜਦੋਂ ਆਪਣੇ ਵੱਲ ਫੋਕਸ ਹੁੰਦਾ ਫਿਰ ਉਹਨੂੰ ਸਮਝ ਆਉਣੀ ਸ਼ੁਰੂ ਹੁੰਦੀ ਆ ਕਿ ਅਸਲ 'ਚ ਸਭ ਤੋਂ ਵੱਡਾ ਦੁਸ਼ਮਣ ਆ ਮੈਂ ਖੁਦ ਹੀ ਆ ਆਪਣਾ, ਮੇਰੀ ਮੈਂ ਹੀ ਮੇਰੀ ਸਭ ਤੋਂ ਵੱਡੀ ਦੁਸ਼ਮਣ ਆ, ਜਿਹਨੇ ਮੈਨੂੰ ਫਸਾਇਆ ਹੋਇਆ ਇੰਨੇ ਪਾਸੇ, ਇੰਨੇ ਬੰਧਨਾਂ ਦੇ ਵਿੱਚ, ਹੋਰ ਕਈ ਪਾਸੇ। ਜੇ ਇਸ ਉਹਨੂੰ ਇਹ ਵੀ ਪਤਾ ਲੱਗ ਜਾਂਦਾ ਕਿ ਜੇ ਸਿਮਰਨ ਨਾ ਆਏ ਮੈਂ ਛੱਡ ਦਿਆਂ ਤੇ ਮੈਂ ਸੁਖੀ ਹੋ ਸਕਦਾ। ਪਹਿਲਾਂ ਤੇ ਗੁਰੂ ਸਾਹਿਬ ਸਮਝਾਉਂਦੇ ਹੀ ਆ, ਫਿਰ ਹੌਲੀ ਹੌਲੀ ਜੇ ਉਹਨੂੰ ਸਮਝ ਆ ਜਾਏ ਫਿਰ ਉਹ ਕੋਸ਼ਿਸ਼ ਵੀ ਕਰਦਾ, ਫਿਰ ਅਰਦਾਸ ਵੀ ਕਰਦਾ ਗੁਰੂ ਸਾਹਿਬ ਨੂੰ, ਫਿਰ ਹੌਲੀ ਹੌਲੀ ਲੱਗਾ ਰਹਿੰਦਾ ਗੁਰੂ ਸਾਹਿਬ ਨੂੰ ਅਰਦਾਸ ਬੇਨਤੀ ਕਰਦਾ ਰਹਿੰਦਾ, ਫਿਰ ਗੁਰੂ ਸਾਹਿਬ ਕਿਰਪਾ ਕਰ ਵੀ ਦਿੰਦੇ ਆ। ਦੋਸ਼ ਦੇ ਅੱਗੇ ਕਵੰਤਾ ਬਾਤ ਚੀਤ ਸਭ ਰਹੀ ਸਿਆਣਪ।
ਕਹਿੰਦੇ ਕਿ ਨਿਰੀਆਂ ਗਿਆਨ ਦੀਆਂ ਗੱਲਾਂ ਕਰਨ ਦੇ ਨਾਲ ਤੇ ਸਿਆਣਪਾਂ ਦੇ ਨਾਲ ਮਤਲਬ ਪੇਸ਼ ਨਹੀਂ ਚੱਲਦੀ। ਮਤਲਬ ਬਾਤਚੀਤ ਸਭ ਗੱਲਾਂ ਬਾਤਾਂ ਤੇ ਸਿਆਣਪ, ਇਹ ਸਾਰੀ ਰਾਹ 'ਚ ਹੀ ਰਹਿ ਜਾਂਦੇ ਆ। ਇਹਦੇ ਨਾਲ ਕੋਈ ਬੰਦਾ ਪਾਰ ਨਹੀਂ ਉਤਰ ਸਕਦਾ, ਪਾਰ ਨਹੀਂ ਪਾ ਸਕਦਾ, ਵਾਹਿਗੁਰੂ ਤੱਕ ਨਹੀਂ ਜਾ ਸਕਦਾ। ਗੱਲਾਂ ਬਾਤਾਂ ਕਰਨ ਨਾਲ ਤੇ ਸਿਆਣਪਾਂ ਨਾਲ, ਆਪਣੀਆਂ ਸਿਆਣਪਾਂ ਚਤੁਰਾਈਆਂ ਦੇ ਨਾਲ। ਜਿਸੇ ਜਨਾਵੋ ਸੋ ਜਾਣੈ ਨਾਨਕ। ਕਹਿੰਦੇ ਜਿਹਨੂੰ ਵਾਹਿਗੁਰੂ ਜੀ ਤੁਸੀਂ ਜਣਾ ਦਿਓ, ਆਪਣੇ ਬਾਰੇ ਸਮਝਾ ਦਿਓ, ਉਹੀ ਤੁਹਾਡੇ ਬਾਰੇ ਜਾਣ ਸਕਦਾ। ਸਾਰੀ ਖੇਡ ਗੁਰਪ੍ਰਸਾਦ ਆ। ਜੇ ਗੁਰੂ ਸਾਹਿਬ ਕਿਰਪਾ ਕਰਨ, ਜੇ ਗੁਰੂ ਸਾਹਿਬ ਆਪਣੇ ਬਾਰੇ ਕਿਸੇ ਨੂੰ ਸਮਝਾਉਣ, ਜੇ ਆਪਣੇ ਬਾਰੇ ਜੋੜਨ, ਕਿਸੇ ਦੀ ਸੁਰਤੀ ਲਵਾਉਣ, ਮਤਲਬ ਗੁਰੂ ਸਾਹਿਬ ਬਚਾ ਸਕਦੇ ਆ। ਬੰਦਾ ਬਚ ਨਹੀਂ ਸਕਦਾ ਕਦੇ ਵੀ, ਕਦੇ ਵੀ ਨਹੀਂ ਬਚ ਸਕਦਾ। ਕਿਉਂਕਿ ਜਿਵੇਂ ਦਾ ਵਾਹਿਗੁਰੂ ਨੇ ਸਿਸਟਮ ਬਣਾਇਆ ਹੈ ਨਾ ਸਰੀਰ ਦਾ, ਵਿਕਾਰਾਂ ਦਾ, ਮਾਇਆ ਦਾ, ਬੰਦਾ ਕਦੇ ਨਹੀਂ ਬਚ ਸਕਦਾ। ਜੇ ਗੁਰੂ ਸਾਹਿਬ ਦੀ ਹੈਲਪ ਕਰਨ ਤਾਂ ਉਹ ਬਚ ਸਕਦਾ। ਜੇ ਗੁਰੂ ਸਾਹਿਬ ਹੈਲਪ ਕਰਨ ਫਿਰ ਗੁਰਪ੍ਰਸਾਦ ਖੇਡ ਹੈਗੀ ਆ, ਫਿਰ ਤੇ ਗੁਰੂ ਸਾਹਿਬ ਕੁਛ ਵੀ ਕਰਾ ਸਕਦੇ ਆ, ਫਿਰ ਤੇ ਗੁਰੂ ਸਾਹਿਬ ਕੁਛ ਵੀ ਕਰਾ ਸਕਦੇ ਆ। ਵੈਸੇ ਆਪਾਂ ਕਹੀਏ ਬੰਦੇ ਦੀ ਤਾਕਤ, ਬੰਦੇ ਦੀ ਸਿਆਣਪ ਜਾਂ ਕੁਛ ਵੀ, ਇਹ ਇਹ ਤਾਂ ਕੋਈ ਚੀਜ਼ਾਂ ਹੀ ਨਹੀਂ ਹੈਗੀਆਂ। ਮਤਲਬ ਇਹਨਾਂ ਦੇ ਨਾਲ ਤੇ ਵਾਹਿਗੁਰੂ ਦੇ ਰਾਹ ਤੇ ਤੁਰ ਹੀ ਨਹੀਂ ਸਕਦਾ, ਤੁਰਨਾ ਸੋਚ ਵੀ ਨਹੀਂ ਸਕਦਾ। ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ ਆ, ਜੇ ਗੁਰੂ ਸਾਹਿਬ ਕਿਰਪਾ ਕਰਕੇ ਬਖਸ਼ਿਸ਼ ਕਰਕੇ ਆਪ ਹੀ ਤੋਰ ਲੈਣ, ਆਪ ਹੀ ਸਮਝਾ ਦੇਣ ਕਿਸੇ ਨੂੰ ਅੰਦਰੋਂ, ਆਪ ਹੀ ਅੰਦਰੋਂ ਆਪਣੇ ਨਾਲ ਜੋੜ ਲੈਣ, ਸਿਮਰਨ ਵੱਲ ਲਾ ਲੈਣ, ਸੁਰਤੀ ਵੱਲ, ਸੁਰਤੀ ਲਵਾ ਕੇ ਉਹਨੂੰ ਸਰੀਰ ਤੋਂ ਨਿਰਮੋਹ ਕਰ ਦੇਣ, ਵੈਰਾਗ, ਸਹਿਜ, ਅੰਮ੍ਰਿਤ ਰਸ ਦੇ ਕੇ, ਬਖਸ਼ਿਸ਼ਾਂ ਦੇ ਕੇ, ਤੇ ਉਹ ਬੰਦਾ ਬਚ ਸਕਦਾ, ਨਹੀਂ ਤਾਂ ਬਚ ਨਹੀਂ ਸਕਦਾ ਕੋਈ ਵੀ, ਕੋਈ ਨਹੀਂ ਬਚ ਸਕਦਾ। ਨਿਰੋਲ ਗੁਰੂ ਸਾਹਿਬ ਦੀ ਕਿਰਪਾ, ਗੁਰੂ ਸਾਹਿਬ ਦੀ ਬਖਸ਼ਿਸ਼। ਤਾਂ ਹੀ ਸ਼ਲੋਕ ਦੇ ਵਿੱਚ ਗੁਰੂ ਸਾਹਿਬ ਨੇ ਅਰਦਾਸ ਕੀਤੀ, ਬਿਨਉ ਸੁਨੋ ਤੁਮ ਪਾਰ ਬ੍ਰਹਮ ਦੀਨ ਦਿਆਲ ਗੋਪਾਲ, ਕਿ ਵਾਹਿਗੁਰੂ ਤੁਸੀਂ ਬੇਨਤੀ ਸੁਣ ਲਓ, ਕਿਰਪਾ ਕਰ ਦਿਓ ਕਿ ਮੈਨੂੰ ਕਿਰਪਾ ਕਰਕੇ ਸੰਗਤ ਦੇ ਚਰਨ ਧੂੜ ਬਖਸ਼ੋ, ਚਰਨ ਧੂੜ 'ਚ ਬੈਠ ਕੇ ਮੈਨੂੰ ਆਨੰਦ ਆਏ, ਸਦੀਵੀ ਸੁੱਖ ਲੱਭ ਜਾਏ ਉੱਥੇ। ਚਰਨ ਧੂੜ 'ਚ ਬਹੁਤ ਆਨੰਦ ਆ, ਪਰ ਉਹ ਆਨੰਦ ਸਾਰਿਆਂ ਨੂੰ ਤਾਂ ਨਹੀਂ ਫੀਲ ਹੁੰਦਾ। ਉਹ ਇੱਕ ਤੇ ਬਖਸ਼ਿਸ਼ ਹੋਏ ਵਾਹਿਗੁਰੂ ਦੀ ਬਹੁਤ, ਮਤਲਬ ਇਹ ਚੀਜ਼ ਇੱਥੇ ਮੰਗੀ ਆ ਸ਼ਲੋਕ ਦੇ ਵਿੱਚ, ਮੈਨੂੰ ਚਰਨ ਧੂੜ 'ਚ ਆਨੰਦ ਆਏ। ਤੇ ਜਿਨ੍ਹਾਂ ਨੂੰ ਆਉਂਦਾ ਹੈ ਚਰਨ ਧੂੜ 'ਚ ਆਨੰਦ, ਉਹਨਾਂ ਨੂੰ ਸੁਤੇ ਸਿੱਧੀ ਆਈ ਜਾਂਦਾ, ਉਹਨਾਂ ਨੂੰ ਪਤਾ ਵੀ ਨਹੀਂ ਕਿ ਕਿੰਨੀ ਵੱਡੀ ਬਖਸ਼ਿਸ਼ ਆ। ਇਹਦੇ ਚਰਨ ਧੂੜ ਨੂੰ ਵੇਖ ਕੇ ਤੇ ਆਮ ਲੋਕਾਂ ਨੂੰ ਖਿਝ ਚੜ੍ਹਦੀ ਆ, ਮਤਲਬ ਆਮ ਲੋਕੀ ਉਤੋਂ ਅਪਸੈਟ ਹੀ ਹੁੰਦੇ ਆ, ਪਰੇਸ਼ਾਨ ਹੀ ਹੁੰਦੇ ਆ। ਆਨੰਦ ਤਾਂ ਕਿਸੇ ਕਿਸੇ ਨੂੰ ਹੀ ਆਉਂਦਾ ਹੈ ਚਰਨ ਧੂੜ ਦੇ ਵਿੱਚੋਂ, ਸਦੀਵੀ ਸੁੱਖ। ਤੇ ਜੇ ਉਹ ਆਉਂਦਾ ਆ ਤੇ ਫਿਰ ਉਹ ਦਾਤ ਆ, ਜੇ ਨਹੀਂ ਆਉਂਦਾ ਤੇ ਉਹਦੇ ਲਈ ਅਰਦਾਸ ਆ ਕਿ ਵਾਹਿਗੁਰੂ ਜੀ ਕਿਰਪਾ ਕਰਕੇ ਬਖਸ਼ਿਸ਼ ਕਰ ਦਿਓ, ਮੈਨੂੰ ਵੀ ਚਰਨ ਧੂੜ ਦੇ ਵਿੱਚੋਂ ਆਨੰਦ ਆ ਜਾਏ। ਬਸ ਮੈਨੂੰ ਸਾਰੇ ਦੁਨੀਆ ਦੇ ਸੁੱਖ ਸੰਪਤ, ਦੁਨਿਆਵੀ ਪਦਾਰਥਾਂ ਦੇ ਭੋਗ ਰਸ, ਉਹਨਾਂ ਦੇ ਬਰਾਬਰ ਮੈਨੂੰ ਉੱਥੋਂ ਚਰਨ ਧੂੜ 'ਚ ਹੀ ਆਨੰਦ ਆ ਜਾਏ। ਚਰਨ ਧੂੜ 'ਚ ਬਹਿ ਕੇ ਬੰਦਾ ਖੁਸ਼ ਆ। ਧੂੜੀ ਵਿੱਚ ਲੁੜੰਦੜੀ ਸੁਹਾ ਨਾਨਕ ਤੈਸੈ ਨਾਲੇ। ਬਸ ਉਹ ਕਹਿੰਦੇ ਚਰਨ ਧੂੜ 'ਚ ਹੀ ਵਾਹਿਗੁਰੂ ਮੈਨੂੰ ਕਿਰਪਾ ਕਰਦੇ, ਬਖਸ਼ਿਸ਼ ਕਰਦੇ। ਅਸਲ 'ਚ ਚਰਨ ਧੂੜ ਲੈਣ ਨਾਲ ਬੰਦਾ ਨਿਰਮੋਹ ਹੁੰਦਾ ਆ, ਸਰੀਰ ਦਾ ਮੋਹ ਘਟਦਾ ਆ, ਸੁਰਤੀ ਵੱਧਦੀ ਆ। ਸਰੀਰ ਦਾ ਮੋਹ ਘਟਦਾ ਹੈ ਤੇ ਸੁਰਤੀ ਵੱਧਦੀ ਆ ਚਰਨ ਧੂੜ ਦੇ ਨਾਲ। ਤਾਂ ਹੀ ਗੁਰੂ ਪਾਤਸ਼ਾਹ ਆਪਾਂ ਨੂੰ ਚਰਨ ਧੂੜ ਲੈਣ ਲਈ ਕਹਿੰਦੇ। ਸਰੀਰ ਤੋਂ ਬੰਦਾ ਨਿਰਮੋਹ ਹੁੰਦਾ ਤੇ ਜੋ ਆਨੰਦ ਉਹਨੂੰ ਉੱਥੇ ਆਉਂਦਾ ਨਾ, ਸਰੀਰ ਤੋਂ ਨਿਰਮੋਹ ਹੋ ਕੇ ਵਾਹਿਗੁਰੂ ਨਾਲ ਜੁੜ ਕੇ, ਉਹ ਕਿਤੇ ਹੋਰ ਲੱਭ ਹੀ ਨਹੀਂ ਸਕਦਾ ਦੁਨੀਆ ਵਿੱਚੋਂ, ਕਿਸੇ ਹੀਲੇ ਨਹੀਂ, ਕਿਸੇ ਥਾਂ ਤੋਂ ਨਹੀਂ, ਕਿਤੋਂ ਨਹੀਂ ਲੱਭ ਸਕਦਾ। ਉਹ ਸਿਰਫ ਗੁਰੂ ਸਾਹਿਬ ਦੀ ਬਖਸ਼ਿਸ਼ ਉੱਥੇ ਹੀ ਹੋਣੀ, ਚਰਨ ਧੂੜ 'ਚ ਹੀ ਹੋਣੀ ਜਿਹੜੀ ਹੋਣੀ। ਇਹ ਤੇ ਬਸ ਜਿਨ੍ਹਾਂ ਨੂੰ ਆਨੰਦ ਆਇਆ ਚਰਨ ਧੂੜ 'ਚ, ਜਿਹੜੇ ਬੈਠਦੇ ਆ, ਜਿਨ੍ਹਾਂ ਨੂੰ ਉੱਥੋਂ ਕੁਛ ਲੱਭਾ ਆ, ਉਹੀ ਜਾਣਦੇ ਆ ਕਿ ਉੱਥੇ ਕੀ ਹੈਗਾ। ਦੂਜਾ ਬੰਦਾ ਨੂੰ ਆਪਾਂ ਸਮਝਾ ਨਹੀਂ ਸਕਦੇ, ਨਾ ਉਹ ਸਮਝ ਹੀ ਸਕਦਾ। ਇਸੇ ਕਰਕੇ ਗੁਰੂ ਸਾਹਿਬ ਨੇ ਸ਼ਲੋਕ 'ਚ ਅਰਦਾਸ ਕੀਤੀ ਕਿ ਵਾਹਿਗੁਰੂ ਜੀ ਤੁਸੀਂ ਕਿਰਪਾ ਕਰ ਦਿਓ, ਬਖਸ਼ਿਸ਼ ਕਰ ਦਿਓ, ਕਿ ਮੇਰੇ ਤੇ ਕਿਰਪਾ ਕਰ ਦਿਓ, ਮੈਨੂੰ ਚਰਨ ਧੂੜ ਵਿੱਚੋਂ ਆਨੰਦ ਆ ਜਾਏ। ਬਸ ਸਾਰੇ ਦੁਨਿਆਵੀ ਸੁੱਖ ਜਿੰਨੇ ਉੱਥੇ ਹੀ ਆ ਜਾਏ। ਦੂਸਰੇ ਪਾਸੇ ਗੁਰੂ ਸਾਹਿਬ ਨੇ ਬ੍ਰਾਹਮਣਾਂ ਦੀ, ਵੈਸ਼ਨਵਾਂ ਦੀ, ਸੂਰਮਿਆਂ ਦੀ, ਸਾਰਿਆਂ ਦੀ ਹਵਾਈ ਕੱਢੀ ਹੈ ਗੁਰੂ ਪਾਤਸ਼ਾਹ ਨੇ। ਨਾਲ ਸਮਝਾ ਦਿੱਤਾ ਹੈ ਕਿ ਉਹੀ ਸੂਰਮਾ ਆ ਜਿਹਨੇ ਆਪਣੇ ਅੰਦਰੋਂ ਵਿਕਾਰਾਂ ਨੂੰ ਮਾਰ ਲਿਆ, ਬੁਰਾਈ ਨੂੰ ਖਤਮ ਕਰ ਦਿੱਤਾ। ਉਹੀ ਵੈਸ਼ਨੋ ਜਿਹੜਾ ਰਹਿਤ 'ਚ ਪਰਪੱਕ ਆ ਤੇ ਗੁਰੂ ਸਾਹਿਬ ਦੇ ਚਰਨੀ ਲੱਗਾ। ਉਹੀ ਮਤਲਬ ਹੈਗਾ ਬ੍ਰਾਹਮਣ ਜਿਹਨੇ ਵਾਹਿਗੁਰੂ ਨੂੰ ਜਾਣ ਲਿਆ। ਤੇ ਜੇ ਵਾਹਿਗੁਰੂ ਨੂੰ ਨਹੀਂ ਜਾਣ ਸਕਿਆ, ਫਿਰ ਉਹ ਆਪਣੇ ਕਰਮਾਂ ਕਰਕੇ ਹੀ ਫਸਿਆ ਹੋਇਆ ਹੈ ਤੇ ਫਸਦਾ ਆ। ਫਿਰ ਐਵੇਂ ਜੇ ਅੱਗੇ ਪਿੱਛੇ ਦੋਸ਼ ਦਿੰਦਾ ਹੈ ਤੇ ਫਿਰ ਉਹਦਾ ਕੋਈ ਫਾਇਦਾ ਨਹੀਂ ਹੈਗਾ। ਕਹਿੰਦੇ ਗੱਲਾਂ ਨਾਲ, ਨਿਰੀਆਂ ਗੱਲਾਂ ਨਾਲ ਜਾਂ ਦੁਨਿਆਵੀ ਸਿਆਣਪਾਂ ਦੇ ਨਾਲ ਗੱਲ ਨਹੀਂ ਬਣਦੀ। ਦੇਖੋ ਇੱਕ ਪੌੜੀ, ਇੱਕ ਸ਼ਲੋਕ, ਕਿੰਨੀ ਸਿੱਖਿਆ, ਕਿੰਨੀਆਂ ਗੱਲਾਂ ਗੁਰੂ ਸਾਹਿਬ ਨੇ ਇਹਦੇ ਵਿੱਚ ਸਮਝਾ ਦਿੱਤੀਆਂ। ਬ੍ਰਾਹਮਣ ਨੂੰ ਸਮਝਾਤਾ, ਵੈਸ਼ਨੋ ਨੂੰ ਸਮਝਾਤਾ, ਸੂਰਮਿਆਂ ਨੂੰ ਵੀ ਸਮਝਾਤਾ, ਨਾਲ ਇਹ ਵੀ ਦੱਸ ਦਿੱਤਾ ਕਿ ਗੱਲਾਂ ਬਾਤਾਂ ਨਾਲ ਕੁਛ ਨਹੀਂ ਹੋਣਾ। ਮਤਲਬ ਗੱਲਾਂ ਬਾਤਾਂ ਨਾਲ, ਸਿਆਣਪਾਂ ਨਾਲ ਕੁਛ ਨਹੀਂ ਹੁੰਦਾ।
ਬਸ ਜੇ ਵਾਹਿਗੁਰੂ ਕਿਰਪਾ ਕਰ ਦੇਵੇ, ਵਾਹਿਗੁਰੂ ਸਮਝਾ ਦੇ ਤਾਂ ਬਖਸ਼ਿਸ਼ ਹੋ ਜਾਂਦੀ ਹੈ। ਇੱਕ ਤਾਂ ਗੁਰੂ ਸਾਹਿਬ ਸਮਝਾਉਂਦੇ ਆ ਆਪਾਂ ਨੂੰ ਬਾਣੀ ਦੇ ਨਾਲ, ਬਹੁਤ ਕੁਝ ਸਮਝਾ ਦਿੰਦੇ ਆ ਗੁਰੂ ਪਾਤਸ਼ਾਹ ਬਾਣੀ ਨਾਲ ਜੋੜ ਕੇ, ਸਿਮਰਨ ਨਾਲ ਜੋੜ ਕੇ। ਇੱਕ ਗੁਰੂ ਪਾਤਸ਼ਾਹ ਪ੍ਰੈਕਟੀਕਲ 'ਚ ਵੀ ਬਹੁਤ ਸਮਝਾਉਂਦੇ ਆ, ਬਹੁਤ। ਜੇ ਮੰਨ ਲਓ ਕਿਤੇ ਦਰਸ਼ਨ ਹੋ ਜਾਣ ਕਿਸੇ ਨੂੰ, ਜਾਂ ਤੁਹਾਡੇ ਕੋਲ ਕਿਸੇ ਨੂੰ ਦਰਸ਼ਨ ਹੁੰਦੇ ਹੋਣ ਨਾ, ਤੁਹਾਨੂੰ ਬਹੁਤ ਗਿਆਨ ਹੋ ਜਾਊਗਾ, ਬਹੁਤ ਕੁਝ ਗੁਰੂ ਸਾਹਿਬ ਦੇ ਥਰੂ ਦੱਸ ਦਿੰਦੇ ਆ, ਉਹਦੇ ਥਰੂ ਦੱਸ ਦਿੰਦੇ ਆ, ਉਹਦੇ ਜੀਵਨ ਦੇ ਰਾਹੀਂ ਦੱਸ ਦਿੰਦੇ ਆ, ਬੜਾ ਕੁਝ ਸਮਝਾ ਦਿੰਦੇ ਆ ਗੁਰੂ ਪਾਤਸ਼ਾਹ। ਜੇ ਤੁਹਾਡੇ ਕੋਲ ਗਏ ਇੱਕ ਦੋ ਦਸਮ ਦੁਆਰੀ ਹੋਣ ਨਾ, ਤੁਹਾਨੂੰ ਬਹੁਤ ਗਿਆਨ ਹੋ ਜਾਊਗਾ, ਬਹੁਤ ਜ਼ਿਆਦਾ, ਬੜੀਆਂ ਗੱਲਾਂ ਸਮਝ ਵਿੱਚ ਆ ਜਾਂਦੀਆਂ। ਪਤਾ ਨਹੀਂ ਵਾਹਿਗੁਰੂ ਦੀ ਕੀ ਖੇਡ ਆ, ਪਰ ਬੜੀਆਂ ਗੱਲਾਂ ਸਮਝ ਵਿੱਚ ਆ ਜਾਂਦੀਆਂ। ਜਿੱਥੇ ਜਿੱਥੇ ਇੱਦਾਂ ਪ੍ਰੈਕਟੀਕਲ ਹੋਇਆ, ਜਿੱਥੇ ਜਿੱਥੇ ਵੀ ਦਸਮ ਦੁਆਰ ਖੁੱਲ੍ਹੇ ਆ, ਜਿਹੜੇ ਉਹ ਜਿਹੜੇ ਵੀ ਸੰਗਤ ਉੱਥੇ ਰਹਿੰਦੀ ਆ, ਜਾਂ ਜਿਹੜੇ ਸਿੰਘ ਰਹਿੰਦੇ, ਜਾਂ ਜਿਨ੍ਹਾਂ ਦੀ ਇੱਦਾਂ ਗੱਲਬਾਤ ਹੋਈ ਮਤਲਬ ਦਸਮ ਦੁਆਰੀ ਦੇ ਥਰੂ ਗੁਰੂ ਸਾਹਿਬ ਦੇ ਨਾਲ, ਉਹਨਾਂ ਦੀ ਸਮਝ ਵੱਖਰੀ ਆ। ਮਤਲਬ ਉਹ ਜੋ ਨੌਲੇਜ ਉਹਨਾਂ ਦੇ ਕੋਲ ਆ ਨਾ, ਜਿਹੜੀ ਡੂੰਘਾਈ ਦੇ ਨਾਲ ਸੁਰਤੀ ਬਾਰੇ, ਸਿਮਰਨ ਬਾਰੇ, ਅਸਲੀ ਖੇਡ ਬਾਰੇ ਉਹਨਾਂ ਕੋਲ ਹੀ ਆ। ਉਹ ਆਪਾਂ ਜੇ ਗੱਲ ਕਰਦੇ ਹਾਂ ਨਾ, ਬਾਣੀ 'ਚ ਬਹੁਤ ਗਿਆਨ ਆ, ਬਹੁਤ ਜ਼ਿਆਦਾ, ਪਰ ਜੇ ਜਿਹਦਾ ਇੱਦਾਂ ਪ੍ਰੈਕਟੀਕਲ ਆ ਨਾ, ਉਹਦੇ ਬਰਾਬਰ ਨਹੀਂ ਪਹੁੰਚ ਸਕਦਾ। ਇਕੱਲਾ ਇਕੱਲੀ ਬਾਣੀ ਦੀ ਵਿਚਾਰ ਜੇ ਆਪਾਂ ਕਹੀਏ ਕਿ ਪ੍ਰੈਕਟੀਕਲ ਨਹੀਂ ਕਰ ਰਿਹਾ ਬੰਦਾ ਨਾਲ, ਸਿਰਫ ਅੱਖਰੀ ਅਰਥ ਕਰ ਰਿਹਾ, ਤੇ ਉੱਥੋਂ ਤੱਕ ਨਹੀਂ ਪਹੁੰਚ। ਮਤਲਬ ਪ੍ਰੈਕਟੀਕਲ ਬਹੁਤ ਜ਼ਰੂਰੀ ਹੈ। ਜੋ ਗੁਰੂ ਸਾਹਿਬ ਕਹਿੰਦੇ ਆ ਬਾਣੀ 'ਚ ਜਿਹੜੀ ਗੱਲ ਗੁਰੂ ਸਾਹਿਬ ਸਮਝਾ ਦਿੰਦੇ ਆ, ਉਹਨੂੰ ਉਹਦਾ ਪ੍ਰੈਕਟੀਕਲ ਕਰਾਂਗੇ ਤੇ ਜਿਵੇਂ ਆਪਾਂ ਮੰਨ ਲਓ ਕਿਸੇ ਲੈਬ 'ਚ ਥਿਊਰੀਆਂ, ਉੱਦਾਂ ਆਪਾਂ ਕਿਤਾਬਾਂ 'ਚੋਂ ਥਿਊਰੀਆਂ ਪੜ੍ਹੀਆਂ ਹੋਣ, ਪਰ ਜਦੋਂ ਲੈਬ 'ਚ ਜਾ ਕੇ ਉਹਦਾ ਪ੍ਰੈਕਟੀਕਲ ਕਰਦੇ ਹਾਂ, ਫਿਰ ਸਮਝ ਕੁਛ ਹੋਰ ਹੁੰਦੀ ਹੈ। ਫਿਰ ਜੋ ਸਮਝ ਆਉਂਦੀ ਆ ਤੇ ਉਹਦਾ ਬੜਾ ਫਰਕ ਆ ਜ਼ਮੀਨ ਅਸਮਾਨ ਦਾ। ਐਸੇ ਤਰ੍ਹਾਂ ਆ ਬਾਣੀ 'ਚ ਜੋ ਲਿਖਿਆ ਹੁਣ ਗੁਰੂ ਸਾਹਿਬ ਨੇ ਲਿਖ, ਲਿਖ ਦਿੱਤਾ ਭਗਤ ਸੰਗ ਪ੍ਰਭ ਗੋਸ਼ਟ ਕਰਤ, ਬੰਦਾ ਇਹਦੇ ਅਰਥ ਪੜ੍ਹੂਗਾ ਤਾਂ ਉਹ ਇਹੀ ਕਰੂਗਾ ਕਿ ਰੱਬ ਨਾਲ ਗੱਲਬਾਤ ਹੋ ਜਾਂਦੀ ਭਗਤ ਦੀ। ਤੇ ਜਿਹਦਾ ਪ੍ਰੈਕਟੀਕਲ ਆ ਜਾਂ ਜਿਹਦੇ ਕੋਲ ਕੋਈ ਇਹ ਦਸਮ ਦੁਆਰੀ ਦੇ ਥਰੂ ਜਿਹਨੇ ਗੁਰੂ ਸਾਹਿਬ ਨਾਲ ਗੱਲਬਾਤ ਕੀਤੀ ਆ, ਜਾਂ ਦਸਮ ਦੁਆਰੀ ਨੇ ਜਿਹਨੇ ਕੀਤੀ ਆ ਗੁਰੂ ਸਾਹਿਬ ਨਾਲ ਗੱਲਬਾਤ, ਹੁਣ ਉਹਨੂੰ ਉਹਦਾ ਪ੍ਰੈਕਟੀਕਲ ਅਸਲ ਵਿੱਚ ਉਹੀ ਜਾਣਦਾ ਕਿ ਵਾਹਿਗੁਰੂ ਨਾਲ ਗੱਲਬਾਤ ਹੁੰਦੀ ਕਿੱਦਾਂ, ਉਹਦੇ ਰਿਜ਼ਲਟ ਕੀ ਆਉਂਦੇ ਆ, ਗੱਲਬਾਤ ਹੁੰਦੀ ਕਿਵੇਂ ਆ ਗੁਰੂ ਸਾਹਿਬ ਦੇ ਨਾਲ। ਸੋ ਇਸ ਕਰਕੇ ਮਤਲਬ ਸਾਰੀਆਂ ਚੀਜ਼ਾਂ ਜ਼ਰੂਰੀ ਆ ਸਾਡੇ ਲਈ ਬਹੁਤ। ਗੁਰਬਾਣੀ ਦੀ ਵਿਚਾਰ, ਸੰਗਤ, ਚਰਨ ਧੂੜ, ਹਰ ਚੀਜ਼ ਜ਼ਰੂਰੀ ਆ।
ਤੇ ਸੰਗਤ ਸੰਗਤ 'ਚ ਜੇ ਉਹ ਵੀ ਜੇ ਇੱਦਾਂ ਦੀ ਸੰਗਤ ਆਪਾਂ ਨੂੰ ਮਿਲੀ ਆ, ਜਿਵੇਂ ਜਿੱਥੇ ਪ੍ਰੈਕਟੀਕਲ ਆ, ਇੰਨਾ ਪ੍ਰੈਕਟੀਕਲ ਪਿਆ ਆ, ਹਰ ਰੋਜ਼ ਆਪਾਂ ਨੂੰ ਕਿੰਨਾ ਕੁਝ ਸੁਣਨ ਨੂੰ ਮਿਲਦਾ, ਕਿੰਨੀਆਂ ਬਖਸ਼ਿਸ਼ਾਂ, ਕਿੰਨੀਆਂ ਬਖਸ਼ਿਸ਼ਾਂ ਦੀਆਂ ਗੱਲਾਂ ਵਾਹਿਗੁਰੂ ਦੀਆਂ। ਸੋ ਇਹ ਵੀ ਇੱਕ ਕਿਸਮਤ ਹੀ ਆ, ਇਹ ਵੀ ਇੱਕ ਚੰਗੇ ਭਾਗਾਂ ਦੀ ਨਿਸ਼ਾਨੀ ਆ। ਗੁਰੂ ਪਾਤਸ਼ਾਹ ਨੇ ਆਪਾਂ ਨੂੰ ਫ੍ਰੀ ਵਿੱਚ ਕਿੰਨੀਆਂ ਬਖਸ਼ਿਸ਼ਾਂ ਦਿੱਤੀਆਂ ਆ, ਆਪਾਂ ਗਿਣ ਨਹੀਂ ਸਕਦੇ ਕਿੰਨੀਆਂ ਬਖਸ਼ਿਸ਼ਾਂ ਗੁਰੂ ਪਾਤਸ਼ਾਹ ਨੇ ਸਾਨੂੰ ਮੁਫਤ 'ਚ ਹੀ ਦਿੱਤੀਆਂ। ਸੋ ਗੁਰੂ ਸਾਹਿਬ ਦਾ ਬੜਾ ਧੰਨਵਾਦ ਆ, ਸਾਨੂੰ ਕਰਨਾ ਚਾਹੀਦਾ ਸਾਰਿਆਂ ਨੂੰ। ਗੁਰੂ ਪਾਤਸ਼ਾਹ ਤੁਹਾਡਾ ਸ਼ੁਕਰ ਆ, ਸਾਡੇ ਤੇ ਕਿਰਪਾ ਕਰ ਦਿਓ, ਬਸ ਸਾਨੂੰ ਅੰਦਰੋਂ ਜੋੜ ਹੀ ਲਓ। ਤੁਸੀਂ ਆਪ ਹੀ ਕਹਿੰਦੇ ਕਿ ਸਿਆਣਪ ਗੱਲਾਂ ਬਾਤਾਂ ਨਾਲ ਕੁਛ ਨਹੀਂ ਹੋਣਾ, ਜਿਸੇ ਜਨਾਵੋ ਸੋ ਜਾਣੇ ਨਾਨਕ, ਜਿਹਨੂੰ ਤੁਸੀਂ ਜਣਾਓਗੇ ਉਹੀ, ਤੂੰ ਜਣਾਏ ਤਾਂ ਕੋਈ ਜਾਣੇ, ਤੇਰਾ ਦੀਆ ਨਾਮ ਵਖਾਣੇ, ਤੂੰ ਅਚਰਜ ਕੁਦਰਤ ਤੇਰੀ ਬਿਸਮਾ। ਵਾਹਿਗੁਰੂ ਜਿਹਨੂੰ ਤੁਸੀਂ ਜਣਵਾਉਂਦੇ ਆਪਣੇ ਬਾਰੇ ਸਮਝਾਉਂਦੇ, ਉਹੀ ਤੁਹਾਨੂੰ ਜਾਣ ਸਕਦਾ, ਦੂਜਾ ਨਹੀਂ ਜਾਣ ਸਕਦਾ। ਤੁਸੀਂ ਕਿਰਪਾ ਕਰ ਦਿਓ, ਬਖਸ਼ਿਸ਼ ਕਰ ਦਿਓ, ਆਪਣੇ ਬਾਰੇ ਕੋਈ ਸੋਝੀ ਦਿਓ, ਸਮਝ ਦਿਓ, ਸੁਰਤੀ ਦੇ ਰਾਹੀਂ ਦੇ ਦਿਓ, ਬਾਣੀ ਦੇ ਰਾਹੀਂ ਦੇ ਦਿਓ, ਕਿ ਆਪਣੇ ਮਤਲਬ ਕਿ ਤੁਹਾਡਾ ਪਿਆਰਾ ਕੋਈ ਗੁਰਮੁਖ ਆ ਜਿਹਨੂੰ ਦਰਸ਼ਨ ਹੁੰਦੇ ਆ, ਉਹਦੇ ਰਾਹੀਂ ਦੇ ਦਿਓ, ਪਰ ਆਪਣੇ ਬਾਰੇ ਸਮਝਾਓ ਸਾਨੂੰ, ਆਪਣੇ ਬਾਰੇ ਸਮਝਾਓ। ਜਿਹਨੂੰ ਤੁਸੀਂ ਸਮਝਾਉਂਦੇ ਹੋ ਉਹੀ ਸਮਝ ਸਕਦਾ, ਦੂਜਾ ਬੰਦਾ ਨਹੀਂ ਸਮਝ ਸਕਦਾ। ਤੁਸੀਂ ਸਾਡੇ ਤੇ ਕਿਰਪਾ ਕਰੋ। ਸੋ ਇੱਦਾਂ ਗੁਰੂ ਪਾਤਸ਼ਾਹ ਨੂੰ ਅਰਦਾਸ ਬੇਨਤੀ ਕਰਦੇ ਰਹੀਏ, ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।